ਪੁਰਾਣੇ ਸਮੇਂ ਜਦੋਂ ਕੋਈ ਇੰਡਸਟਰੀ ਦੀ ਗੱਲ ਕਰਦੇ ਸੀ, ਇੰਡਸਟਰੀ ਵਾਲੇ ਕਹਿੰਦੇ ਸੀ ਤੁਹਾਡੇ ਤਾਂ ਉਰੇ ਪੜ੍ਹੇ ਲਿਖੇ ਲੋਕ ਨਹੀਂ ਹੈਗੇ। ਸਰਕਾਰੀ ਨੌਕਰੀਆਂ ਲਾਉਣ ਦੀ ਗੱਲ ਕਰਦੇ ਸੀ, ਜਦੋਂ ਆਪਣੇ ਕੋਲੇ ਤਾਕਤ ਵੀ ਆਈ ਤਾਂ ਵੀ ਆਪਾਂ ਉਹਦਾ ਫਾਇਦਾ ਨਹੀਂ ਲੈ ਸਕੇ, ਕਿਉਂਕਿ ਨੌਕਰੀਆਂ ਜਦੋਂ ਲਾਉਣ ਲਈ ਮੁੰਡੇ ਲੱਭੇ ਆਪਣੇ, ਤਾਂ ਜ਼ਿਆਦਾਤਰ ਆਪਣੇ ਮੁੰਡੇ ਅਨਪੜ੍ਹ ਜਾਂ 8ਵੀਂ ਪਾਸ 10ਵੀਂ ਪਾਸ ਮਿਲੇ, ਜਿਹੜੇ ਕੋਈ 4th class, ਕੋਈ ਚਪੜਾਸੀ, ਕੋਈ ਮਾਲੀ, ਕੋਈ ਕਿਤੇ ਲਾਏ ਆਪਾਂ ਸੈਂਕੜੋ ਮੁੰਡੇ ਲਾਏ, ਪਰ ਉਹ ਜਿਹੜੇ ਤਾਂ ਨੇੜੇ ਨੇੜੇ ਲੱਗੇ ਲੱਗੇ ਉਹ ਤਾਂ ਨੌਕਰੀਆਂ ਦੇ ਵਿੱਚ ਲੱਗੇ ਰਹਿ ਗਏ, ਜਿਹੜੇ ਦੂਰ ਗਏ ਸੀਗੇ ਉਹ ਸਾਰੇ ਛੱਡ ਕੇ ਵਾਪਸ ਆ ਗਏ। ਪਰ ਉਹ ਅਗਲਾ ਕਹਿੰਦਾ ਸੀ ਮੈਨੂੰ ਵਾਰਾ ਹੀ ਨਹੀਂ ਖਾਂਦਾ ਜੀ, ਹੁਣ ਮਾਲੀ ਦੀ ਨੌਕਰੀ ਆ, ਅੰਮ੍ਰਿਤਸਰ ਜਾ ਕੇ ਰਹਿਣਾ ਖਾਣਾ ਪੀਣਾ ਉਹਨੂੰ ਵਾਰਾ ਨਹੀਂ ਸੀ ਖਾਂਦਾ। ਕਿਉਂ? ਆਪਣੇ ਕੋਲੇ ਉਰੇ ਉਦੋਂ ਪੜ੍ਹੀ ਲਿਖੀ ਨੌਜਵਾਨੀ ਨਹੀਂ ਸੀਗੀ ਜਿਹੜੀ ਕੋਈ ਚੰਗੀਆਂ ਵੱਡੀਆਂ ਨੌਕਰੀਆਂ ਚਲਾ ਸਕਦੇ। ਹਾਲਾਂਕਿ ਆਪਣੇ ਕੋਲੇ ਉਦੋਂ ਨੌਕਰੀਆਂ ਬਹੁਤ ਸੀ। ਤਾਂ ਹੀ 2002 ਤੋਂ ਲੈ ਕੇ 2007 ਦੇ ਪੀਰੀਅਡ 'ਚ ਆਪਾਂ ਨੂੰ ਇਹ ਸੀ ਵੀ ਯਾਰ ਪਹਿਲਾਂ ਆਹ ਗਾਰ ਕੱਢ ਦਈਏ, ਸਾਡੇ ਜਵਾਕ ਪੜ੍ਹਾ ਦਈਏ। ਐਜੂਕੇਸ਼ਨ ਦਾ ਮਹਿਕਮਾ ਆ ਗਿਆ ਤਾਂ ਜਿਹੜਾ ਕੋਈ ਕਾਲਜ ਵਾਲਾ ਮਾੜਾ ਮੋਟਾ ਫੜ ਫੜ ਕੇ ਵੀ ਲਿਆਉਂਦੇ ਸੀ ਵੀ ਉਹ ਹੋਰ ਕੰਮ ਕਾਹਨੂੰ ਕਰਨਾ, ਤੁਸੀਂ ਕਾਲਜ ਖੋਲੋ, ਅਸੀਂ ਦਿੰਦੇ ਹਾਂ ਤੁਹਾਨੂੰ ਪਰਮਿਸ਼ਨ, ਅਸੀਂ ਦਿੰਦੇ ਹਾਂ ਸਪੋਰਟ। ਯੂਨੀਵਰਸਿਟੀ ਕੈਂਪਸ ਜਿਹੜਾ ਨੇੜੇ ਤੇੜੇ ਦੇ ਏਰੀਏ 'ਚ ਕਿਤੇ ਨਹੀਂ ਹੈਗਾ, ਕਈ ਜ਼ਿਲ੍ਹਿਆਂ 'ਚ ਨਹੀਂ ਹੈਗਾ, ਆਪਣੇ ਖਿੱਚ ਕੇ ਵੀ ਫਟਾਫਟ ਲਹਿਰੇ ਲਿਆ ਦਿਓ ਯਾਰ, 100 ਕਿੱਲੇ ਦੇ ਵਿੱਚ ਬਣ ਜੇ, ਇੰਜੀਨੀਅਰਿੰਗ ਕਾਲਜ ਬਣ ਜੇ। ਚੰਗਾ ਤਾਂ ਇਹ ਹੋਵੇ, ਜਿਵੇਂ ਕਹਿੰਦੇ ਆ ਨਾ ਵੀ ਪਿਓ ਕੁਝ ਬਣਾ ਕੇ ਜਾਂਦਾ ਹੈ ਤਾਂ ਲਾਇਕ ਪੁੱਤ ਹੁੰਦਾ ਤਾਂ ਉਹਨੂੰ ਅੱਗੇ ਵਧਾਉਂਦਾ, ਉਹਨੂੰ ਅੱਗੇ ਲੈ ਕੇ ਜਾਂਦਾ। ਉਹ ਵੀ ਸਰਕਾਰਾਂ ਦਾ ਹਾਲ ਹੁੰਦਾ ਵੀ ਜੇ ਇੱਕ ਪਿਛਲੀ ਸਰਕਾਰ ਕੁਝ ਕਰ ਗਈ, ਅਗਲੀ ਸਰਕਾਰ ਜੇ ਲਾਇਕ ਹੋਵੇ ਤਾਂ ਉਹਦੀ ਲਾਈਨ ਨੂੰ ਮਿਟਾਉਣ ਦੀ ਬਜਾਏ ਤੁਸੀਂ ਉਦੋਂ ਵੱਡੀ ਲਾਈਨ ਖਿੱਚ ਦਿਓ। ਜੇ ਅਸੀਂ ਇੱਕ ਪ੍ਰੋਜੈਕਟ ਬਣਾ ਗਏ ਸੀ, ਇਹ ਉਹਨੂੰ ਹੋਰ ਜ਼ਿਆਦਾ ਚੰਗੇ ਤਰੀਕੇ ਨਾਲ ਸਿਰੇ ਲਾਉਂਦਾ। ਆਹ ਦੇਲਾ ਸੀਹਾਂ ਯੂਨੀਵਰਸਿਟੀ 100 ਕਿੱਲੇ ਦੇ ਵਿੱਚ ਬਣਨ ਵਾਲਾ ਕੈਂਪਸ ਸੀਗਾ, ਪੈਸੇ ਦੇਤੇ, ਜ਼ਮੀਨ ਦੇਤੀ, ਸਾਰਾ ਕੁਝ ਦੇਤਾ। ਉਹ ਮਾਂ ਦਿਆਂ ਪੁੱਤਾਂ ਨੇ ਅੱਜ 17 ਸਾਲ ਹੋ ਗਏ ਆ ਯਾਰ ਉਸ ਗੱਲ ਨੂੰ, 2 ਕਮਰਿਆਂ 'ਚ ਇੱਕ ਮੈਰਿਜ ਪੈਲੇਸ 'ਚੋਂ ਅੱਜ ਵੀ ਯੂਨੀਵਰਸਿਟੀ ਚੱਲ ਰਹੀ ਹੈ। ਕੀ ਫਾਇਦਾ ਹੋਇਆ ਸਾਡੇ ਇਲਾਕੇ ਦਾ ਐਡਾ ਵੱਡਾ ਪ੍ਰੋਜੈਕਟ ਲਿਆਏ ਦਾ? ਕਿਤੇ ਅੱਜ 100 ਕਿੱਲੇ 'ਚ ਯੂਨੀਵਰਸਿਟੀ ਚੱਲਦੇ ਨੂੰ 10 ਸਾਲ ਹੋਏ ਹੁੰਦੇ, ਆਪਣਾ ਤਾਂ ਸ਼ਹਿਰ ਬਣਿਆ ਪਿਆ ਹੋਣਾ ਸੀ। ਉਹੀ ਗੱਲ ਸਾਡੇ ਕਾਲਜ ਦੀ, ਉਹ ਵੀ ਚੱਕ ਕੇ ਬੰਦ ਕਰਤਾ, ਠੱਪ ਕਰਤਾ। ਨਜ਼ਾਰਾ ਤਾਂ ਆਉਂਦਾ, ਇਹ ਕਹਿੰਦੇ ਯਾਰ ਬੀਬੀ ਨੇ 7 ਕਾਲਜ ਖੋਲੇ, ਇੱਕ ਯੂਨੀਵਰਸਿਟੀ ਖੋਲੀ, ਅਸੀਂ 14 ਕਾਲਜ ਤੇ 2 ਯੂਨੀਵਰਸਿਟੀਆਂ ਖੋਲਾਂਗੇ, ਭਰਿਆ ਪਿਆ ਹੁੰਦਾ ਸਾਡਾ ਏਰੀਆ। ਬੀਬੀ ਨੇ ਇੱਕ ਹਸਪਤਾਲ ਬਣਾਇਆ, ਅਸੀਂ 4 ਬਣਾਵਾਂਗੇ, ਫਿਰ ਤਾਂ ਸਵਾਦ ਆਉਂਦਾ। ਅੱਛਾ, ਕੋਈ ਇਹ ਵੀ ਨਹੀਂ ਵੀ ਸਰਕਾਰ ਦੇ ਵਿੱਚ ਤਾਕਤ ਨਹੀਂ ਸੀ। ਅਕਾਲੀਆਂ ਦੀ ਵੀ ਦੇਖ ਲਈ, ਉਹਨਾਂ ਦਾ ਮੌਜੂਦਾ ਵਿੱਤ ਮੰਤਰੀ ਸੀ ਤੇ ਮੌਜੂਦਾ ਵਿੱਤ ਮੰਤਰੀ ਨੂੰ ਪਤਾ ਸੀ ਵੀ ਮੈਂ ਇਸ ਹਲਕੇ ਤੋਂ ਇਲੈਕਸ਼ਨ ਲੜਨੀ ਹੈ, ਜੇ ਚਾਹੁੰਦਾ ਤਾਂ ਬਹੁਤ ਸੋਹਣਾ ਸੰਵਾਰ ਕੇ ਇੱਥੇ ਆ ਸਕਦਾ ਸੀ, ਪਰ ਉਹਨੇ ਇੱਕ ਲੜੀ ਦੇਖੀ, ਉਹਨੇ ਕਿਹਾ ਵੀ ਯਾਰ ਤਾਜ਼ਾ ਲਿਪਿਆ ਦੇਖਿਆ ਜਾਊ, ਨਿੱਜੀ ਕੰਮ ਦੇਖੇ ਜਾਣਗੇ, ਸਾਂਝੇ ਕੰਮ ਤਾਂ ਭੱਠਲ ਨੇ ਵੀ ਉਦੋਂ ਬਹੁਤ ਕਰੇ ਸੀ, 250 ਵੋਟਾਂ ਤੇ ਜਿੱਤੀ ਸੀ। ਜਿਹੜਾ 300 ਕਰੋੜ ਰੁਪਇਆ ਢੀਂਡਸਾ ਸਾਹਿਬ ਨੇ 2017 ਵੇਲੇ ਇਲੈਕਸ਼ਨ ਲੜਨ ਤੋਂ ਪਹਿਲਾਂ ਆਪਣੇ ਏਰੀਆ 'ਚ ਖਰਚਿਆ, ਉਹੀ 300 ਕਰੋੜ ਦੇ ਤਾਂ ਇਕੱਲੇ ਪ੍ਰੋਜੈਕਟ ਹੀ ਸੀ ਜਿਹੜੇ ਆਪਾਂ 2002 ਤੋਂ 2007 'ਚ ਕਰਤੇ ਸੀਗੇ। 300-400 ਕਰੋੜ ਰੁਪਇਆ 2002 ਤੋਂ 2007 ਵੇਲੇ ਦਾ ਲੱਗਿਆ, ਅੱਜ ਦੇ 3000 ਕਰੋੜ ਦੇ ਬਰਾਬਰ। ਪਰ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਉਹ ਵੱਡੇ ਪ੍ਰੋਜੈਕਟਾਂ ਤੇ ਲਾਉਣ ਦੀ ਬਜਾਏ 20-20 50-50 ਕਰੋੜ ਦੇ ਪ੍ਰੋਜੈਕਟਾਂ ਤੇ ਲਾਉਣ, ਇਹਨਾਂ ਨੇ ਲਾਤਾ ਖੜਵੰਜਿਆਂ ਤੇ, ਇਹਨਾਂ ਨੇ ਲਾਤਾ ਗਲੀਆਂ ਤੇ, ਇਹਨਾਂ ਨੇ ਇਕੱਲੇ ਇਕੱਲੇ ਘਰ ਨੂੰ ਵੀ 20-20 25-25 ਹਜ਼ਾਰ ਤੇਰੀ ਜੇਬ 'ਚ ਪਾਤੇ, ਤੇਰੀ ਜੇਬ 'ਚ ਪਾਤੇ, ਤੇਰੀ ਜੇਬ 'ਚ ਪਾਤੇ। ਬੇਸਿਕਲੀ ਸਰਕਾਰ ਦਾ 300 ਕਰੋੜ ਰੁਪਇਆ ਖਰਚ ਕੇ ਇਹਨਾਂ ਨੇ ਵੋਟਾਂ ਖਰੀਦੀ, ਵਿਕਾਸ ਨਹੀਂ ਕਰਿਆ। ਉਹ ਕਿੰਨੀ ਕੁ ਦੇਰ ਚੱਲ ਜੂਗਾ? ਅੱਜ ਜੇ ਮੈਨੂੰ 20-25 ਹਜ਼ਾਰ ਰੁਪਇਆ ਮਿਲ ਵੀ ਜਾਊਗਾ ਤਾਂ ਮੇਰੀ ਸਾਰੀ ਜ਼ਿੰਦਗੀ ਉਹ 20-25 ਹਜ਼ਾਰ ਨਾਲ ਨਹੀਂ ਚੱਲ ਸਕਦੀ। ਪਰ ਹਾਂ, ਜੇ ਮੇਰੇ ਲਈ ਕੋਈ ਰੁਜ਼ਗਾਰ ਪੈਦਾ ਹੋ ਜਾਊਗਾ, ਮੇਰੇ ਬੱਚੇ ਕਿਤੇ ਪੜ੍ਹ ਲਿਖ ਜਾਣਗੇ, ਮੇਰੇ ਲਈ ਕੋਈ ਚੰਗੀ ਚੀਜ਼ ਬਣ ਜਾਊਗੀ, ਤਾਂ ਮੈਂ ਸਾਰੀ ਜ਼ਿੰਦਗੀ 20-20 25-25 ਹਜ਼ਾਰ ਰੁਪਇਆ ਜੇ ਮੇਰਾ ਨੌਜਵਾਨ ਕਮਾਉਣ ਲੱਗ ਜਾਊਗਾ, ਮੇਰੀ ਤਾਂ ਵੈਸੇ ਹੀ ਜ਼ਿੰਦਗੀ ਬਣ ਗਈ। ਉਸ ਪਾਸੇ ਨੂੰ ਨਹੀਂ ਗਏ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਉਰੇ ਕਿਹੜਾ ਬਾਹਲਾ ਚਿਰ ਵਿਚਰਨਾ ਯਾਰ, ਇੱਕ ਦੋ ਵਾਰੀ ਵੋਟਾਂ ਲੈਣੀਆਂ, ਮੁੜ ਕੇ ਨਵਾਂ ਹਲਕਾ ਲੱਭ ਲੈਣਾ। ਆ ਹੁਣ ਆਪਾਂ ਦੇਖਦੇ ਹਾਂ, ਲੱਭਦੇ ਫਿਰਦੇ ਹਾਂ। ਉਹੀ ਗੱਲ ਹੁਣ ਝਾੜੂ ਵਾਲਿਆਂ ਦੀ ਹੈ। ਅੱਜ ਮੈਂ ਕਹਿਣਾ ਇੰਨਾ ਕੁ ਵੀ ਮੰਤਰੀ ਨੇ, ਮੌਕੇ ਦੇ ਕੈਬਨਿਟ ਮਿਨਿਸਟਰ ਨੇ, ਸਾਰੀਆਂ ਪਾਵਰਾਂ ਨੇ, ਹੁਣ ਤਾਂ ਇਹ ਕਹਿ ਨਹੀਂ ਸਕਦੇ ਵੀ ਭੱਠਲ ਤੱਕ ਪਾਵਰਫੁਲ ਸੀ ਜੀ, ਸਾਡੇ ਕੋਲ ਤਾਂ ਤਾਕਤ ਨਹੀਂ। ਅਕਾਲੀਆਂ ਦਾ ਵੀ ਮੰਤਰੀ ਰਹਿ ਲਿਆ, ਝਾੜੂ ਦਾ ਵੀ ਮੰਤਰੀ ਰਹਿ ਲਿਆ ਤੇ ਇੱਕ ਆਪਣਾ ਵੀ ਸੀਗਾ। ਮੈਂ ਚੈਲੰਜ ਕਰਕੇ ਕਹਿਣਾ, ਉਹ 2002 ਤੋਂ 2007 ਤੱਕ ਦੇ ਆਪਣੇ ਆ ਵੱਡੇ ਜਿਹੜੇ ਕੰਮ ਨੇ ਉਹੀ ਇੱਕ ਸਾਈਡ ਤੇ ਰੱਖ ਲਓ, ਲੈ ਜੇ ਉਹਦੇ ਸਾਹਮਣੇ 10ਵਾਂ ਹਿੱਸਾ ਵੀ ਗਿਣਿਆ ਜਾਣ, ਗ੍ਰਿਡ ਗਿਣਾ ਜਾਣ, ਪੁਲ ਗਿਣਾ ਜਾਣ, ਸੜਕਾਂ ਗਿਣਾ ਜਾਣ, ਅਨਾਜ ਮੰਡੀਆਂ ਗਿਣਾ ਜਾਣ, ਗਰੀਬਾਂ ਦੀਆਂ ਕਲੋਨੀਆਂ ਗਿਣਾ ਜਾਣ, ਕਾਲਜ ਗਿਣਾ ਜਾਣ, ਹਸਪਤਾਲ ਗਿਣਾ ਜਾਣ, ਕਿਸੇ ਵੀ ਥਾਂ ਤੇ ਆ ਜਾਣ ਯਾਰ, ਇਹਨਾਂ ਦੀ ਲੱਤ ਥੱਲੋਂ ਲੰਘਣ ਨੂੰ ਤਿਆਰ ਆ। ਜੇ 10ਵਾਂ ਹਿੱਸਾ ਵੀ ਕਰ ਲੈਣ, ਇੱਕੋ ਵਾਰੀ 7-7 ਗ੍ਰਿਡ ਲੱਗ ਜਾਣੇ, ਇੱਕੋ ਵਾਰੀ 'ਚ ਵੱਡੇ ਪ੍ਰੋਜੈਕਟ ਆ ਜਾਣੇ। ਸੋ ਇੱਕ ਚੰਗਾ ਸੁਨਹਿਰਾ ਦੌਰ ਸੀ ਜਦੋਂ ਮਤਲਬ ਮੈਂ ਕਹਿੰਦਾ ਸੀ ਵੀ ਲਹਿਰਾ ਚਮਕਦਾ ਹੁੰਦਾ ਸੀ ਪੰਜਾਬ ਦੇ। ਸੋ ਆਪਣੀ ਹੁਣ ਸੋਚ ਇਹੀ ਹੈ ਜੀ, ਕੋਸ਼ਿਸ਼ ਇਹੀ ਹੈ, ਅਕਾਲ ਪੁਰਖ ਦੀ ਮਿਹਰ ਨਾਲ ਚੰਗਾ ਸਮਾਂ ਵੀ ਦੇਖਿਆ, ਮਾੜਾ ਸਮਾਂ ਵੀ ਦੇਖਿਆ, ਸੱਤਾ ਵੀ ਦੇਖੀ ਹੈ, ਵਿਰੋਧੀ ਧਿਰ ਵੀ ਦੇਖਿਆ, ਕਿਉਂਕਿ ਬੀਬੀ ਜੀ ਦੀ ਇਹੀ ਸੋਚ ਰਹੀ ਹੈ ਵੀ ਯਾਰ ਜਿੰਨਾ ਚਿਰ ਤੱਕ ਜਿਵੇਂ ਕਹਿੰਦਾ ਘਸ ਕੇ ਭੱਠੀ 'ਚ ਤਪ ਕੇ ਨਹੀਂ ਬੰਦਾ ਨਿਕਲਦਾ, ਓਨਾ ਚਿਰ ਤੱਕ ਕੁੰਦਨ ਬਣਦਾ ਨਹੀਂ। ਜਾਅਲੀ ਸੋਨੇ ਜਿੰਨੇ ਮਰਜ਼ੀ ਫਿਰਦੇ ਰਹਿਣ, ਉਹ ਚਮਕ ਚਮਕ ਵਾਲੇ ਹੁੰਦੇ ਆ, ਕੁੰਦਨ ਕੁੰਦਨ ਹੁੰਦਾ।